ਤੇ ਲੋ ਬਈ, ਕੰਮ ਆਪਣਾ ਟਰਾਲੀ ਦਾ ਨਿਬੜ ਗਿਆ ਤੇ ਟਰਾਲੀ ਧੋਦੀ ਹੈ ਹੁਣ। ਅੱਗੇ ਅੱਗੇ ਕੰਮ ਆਪਣੀ ਆਈ ਜਾਣੀ।
ਲੋ ਬਾਈ, ਸਤਿ ਸ੍ਰੀ ਅਕਾਲ ਜੀ। ਅੱਠ ਗੇੜੇ ਬਾਈ ਆ ਚੁੱਕੇ ਆ ਮਾਲ ਦੇ।
ਹੈ। ਹਾਂਜੀ।
ਹੁਣ ਮਟੀਰੀਅਲ ਹੋ ਗਿਆ ਪੂਰਾ, ਹੁਣ ਜਾਣਾ ਆਲੂ ਲੈਣ ਵੀ ਆਲੂ ਖਾਤਰ ਧੋ ਹੋਣਾ ਟਰਾਲਾ।
ਹਾਂ, ਆਲੂਆਂ। ਹਾਂਜੀ।
ਰਾਤ ਕੱਲ ਕਿਹਾ ਤਾ ਤੈਨੂੰ ਤੇਜ਼ ਗੱਲ ਨੂੰ ਵੀਡੀਓ ਘੁਮਾ ਦੂੰਗਾ ਪੁੱਤ, ਇੱਟ ਨਾਲ ਘੁਮਾ ਦੇ, ਇੱਟ ਲੈ ਲੈ।
ਕੱਲ ਰਾਤ ਹੀ। ਇੱਟ ਨਾਲ ਘੁਮਾ ਦੇ।
ਉਹ ਬੰਦਾ ਲੱਗਿਆ ਘੁਮਾਉਣ। ਠੀਕ ਨੀ? ਤੇ ਬਾਈ
ਮੈਂ ਰਾਤ ਝਾੜੂ ਵੱਜ ਗਿਆ ਤਾ, ਮੀਂਹ ਵੀ ਪੈ ਗਿਆ ਤਾਂ ਥੋੜਾ ਜਿਹਾ ਮਾੜੇ ਮੋਟੇ ਹੀ ਆ, ਉਹ ਪਾਣੀ ਨਾਲ ਹੀ ਉਤਰ ਹੋਣਾ ਦਾ।
ਝਾੜੂ ਵੱਜ ਗਿਆ ਤਾਂ ਮੈਂ ਕਿਹਾ ਰੇਤਾ ਜਾ।
ਹਾਂਜੀ।
ਠੀਕ ਨੀ? ਉਹ ਬੱਲੇ
ਚੱਲ ਵੀ ਚੱਲ ਵੀ।
ਇਹ ਕਹਿੰਦਾ ਰੇਤਾ ਜਾ ਧੋ ਹੋ ਜੂਵੇ।
ਹਾਂਜੀ।
ਮਹੀਨਾ ਹੋ ਗਿਆ ਬਾਈ ਟਰਾਲੇ ਪਰ ਆਪਣਾ ਮਟੀਰੀਅਲ ਲਾਉਂਦੇ ਨੂੰ।
ਹੂੰ।
ਠੀਕ ਨੀ?
ਸਾਡਾ ਟਰੈਕਟਰ ਵੀ ਖੁੱਲ ਗਿਆ ਇਹਦੇ ਨਾਲ।
ਹੈਂ?
ਟਰੈਕਟਰ ਵੀ ਖੁੱਲ ਗਿਆ ਸਾਡਾ।
ਹਾਂ, ਟਰੈਕਟਰ ਵੀ ਖੁੱਲ ਗਿਆ।
ਜਾਂ ਹੁਣ ਉਹ ਲੈਣ ਗਿਆ ਤਾਂ ਮੈਂ ਆਪਣੇ ਫੱਟੇ ਹੀ।
ਮੈਂ ਕਿਹਾ ਹਾਂ,
ਉਹਨੇ ਕੋਈ ਜ਼ੋਰ ਦਿਖਾਇਆ ਬਾਈ, ਕਹਿੰਦਾ ਹੁਣ ਛੱਡ ਦੇ ਬਸ, ਕਹਿੰਦਾ ਮੈਂ ਤਾਂ।
ਉਹ ਚਲਾਉਣ ਦਾ ਵੀ ਮੈਂ ਕਿਹਾ ਨਵਾਂ ਵੀ ਚਲਾਇਆ ਬਾਈ ਮੈਂ ਕਿਹਾ ਅੱਜ
ਇਹ ਥੋੜਾ ਲੱਤਾਂ ਹੀ ਦੁਖਣ ਲਾਉਂਦਾ।
ਨਵਾਂ ਨਵਾਂ ਚਲਾਇਆ ਤਾਂ ਤਾਂ ਕਰਕੇ
ਹਾਂ, ਵਾ ਹੈ ਬਈ, ਜਾਨ ਹੈ ਜਾਂਦੇ ਵਾ, ਸਵਾਦ ਬੜਾ ਆ।
ਉੱਚਾ ਜਿਹਾ ਬੈਠਣ ਨੂੰ ਨਾਲੇ।
ਉੱਚਾ ਬਹੁਤ ਸੋਹਣਾ। ਇਹ ਤਾਂ ਐਂ ਲੱਗਦਾ ਹੀ ਕਹਿੰਦਾ ਖਾਲੀ ਟਰੈਕਟਰ ਲਈ ਜਾਂਦਾ ਟਰਾਲੀ ਨੂੰ, ਐਂ ਲੱਗਦਾ ਤਾਂ। ਤੀਏ ਗੇਅਰ ਚਲਾ, ਤੀਏ ਚ ਵੀ ਆਰਾਮ ਨਾਲ।
ਹਾਂ ਠੀਕ ਜੀ। ਹਾਂ,
ਤੀਏ ਚ ਆਰਾਮ ਨਾਲ ਆ ਰਿਹਾ ਦਿਖਣਾ ਪਿਆ, ਉਹ ਚ ਪਹਿਲੇ ਗੇਅਰ ਚ ਹੁੰਦਾ, ਵਿੱਚ ਕੋਈ ਟਰਾਲੀ ਨਹੀਂ ਹੁੰਦੀ।
ਬੈੱਡ ਲੱਗੀ ਜਿਮਟੀ ਦੇ ਲਾਈ ਜਾ ਅੰਦਰ ਵੜਦਾ ਵੀ ਔਖਾ ਦਾ।
ਹੈ।
ਬੈੱਡ ਅਸੀਂ ਵੀ ਨਹੀਂ ਖੋਲਿਆ ਇਹਦਾ।
ਅੱਛਾ।
ਤੇਰੇ ਉੱਥੇ ਅੰਦਰ ਵੜਦਾ ਔਖਾ ਦਾ, ਆਪਾਂ ਨੇ ਬੈੱਡ ਆਪਾਂ ਨੇ ਵੀ ਨਹੀਂ ਖੋਲਿਆ।
ਹਾਂਜੀ ਹਾਂਜੀ। ਉਹਨਾਂ ਨੇ ਇੱਕ ਗੇੜਾ ਇਹਦੇ ਨਾਲ ਲਾ ਕੇ ਦੇਖਿਆ ਰੇਤੇ ਦਾ।
ਬਾਕੀ ਬਾਈ ਹੈਂ, ਬਾਕੀ ਬਾਈ ਟਾਇਰ ਨਵੇਂ ਤੇ ਵਜਨ ਜਿੰਨਾ ਮਰਜ਼ੀ ਪਾਈ ਚਲੋ, ਪਰਵਾਹ ਨਹੀਂ ਤਾਂ ਮਾਰਦਾ ਹੈਗਾ, ਜਿਹੜੀ ਮੇਨ ਚੀਜ਼ ਹੈ।
ਹਾਂ, ਮੈਂ ਕਿਹਾ ਜੇ ਰੇਤੇ ਦਾ ਇੱਕ ਗੇੜਾ ਲੱਗਿਆ ਤਾਂ ਨਾ ਲਾ ਕੇ ਦੇਖਿਓ।
ਕਿਹੜਾ ਰੇਤੇ ਦਾ?
ਜੇ ਰੇਤੇ ਦਾ ਗੇੜਾ ਲੱਗਿਆ ਆਪਣਾ।
ਰੇਤੇ ਦਾ ਇਹਦੇ ਪਰੇ ਆਉਣਾ ਹੁਣ ਜਿਹੜਾ ਕੁਛ ਆਉਣਾ।
ਅਗਲਾ ਗੇੜਾ।
ਹਾਂ, ਆਹ ਤਾਂ ਹੁਣ ਮੈਂ ਬੋਰੀਆਂ ਨੂੰ ਨਾ ਲੱਗ ਜਵੇ ਰੇਤਾ ਵੀ ਧੋ ਦੇਣਾ ਸੀ ਪਹਿਲਾਂ।
ਹਾਂ ਠੀਕ ਹੈ। ਮੈਂ ਕਿਹਾ। ਹਾਂਜੀ ਹਾਂਜੀ। ਨਾ ਟਰੈਕਟਰ ਪਰ।
ਅੱਛਾ ਅੱਛਾ, ਹਾਂ ਇਹਦੇ ਪਰ ਲਿਆਉਂਗੇ।
ਹਾਂ, ਟਰੈਕਟਰ ਪਰ ਮੈਂ ਕਿਹਾ। ਨਾਲੇ ਜ਼ੋਰ ਦੇਖਿਆ ਜਾਊਗਾ ਟੀਸੀ ਲਾ ਕੇ। ਹਾਂ।
ਆਪਣਾ ਟਰੈਕਟਰ ਤਾਂ ਧੂੜਾਂ ਵੜਦਾ।
ਹੂੰ।
ਉਹ ਮੇਰੀ ਸਲਾਹ ਹੋਰ ਆ
ਹਾਂਜੀ।
ਵੀ 36 30 ਲਿਆਈਏ।
36 ਦੀ।
ਹਾਂ
ਇਹਦਾ ਚੌ ਜਿਹਾ ਉਤਰ ਲਓ, ਮੈਂ ਕਹਿੰਦਾ
ਹਾਂ,
ਨਜ਼ਾਰਾ ਇਹਦਾ ਹੀ ਹੈ।
ਚਲਾਉਣ ਦਾ ਨਜ਼ਾਰਾ।
ਹਾਂ।
ਹੈਗੀ ਦੀ ਮਿੱਟੀ ਹਲੇ ਵਿੱਚ, ਹੈਗੀ ਦੀ ਮਿੱਟੀ ਮੈਂ ਕਿਹਾ ਹਲੇ।
ਰੇਤਾ ਜਾਈਦਾ ਥੱਲੇ ਥੱਲੇ।
ਹਾਂ।
ਬਾਕੀ ਬਾਈ ਚੱਲ ਰਿਹਾ ਕੰਮ ਮਿਸਤਰੀਆਂ ਦਾ ਅੱਜ।
ਅੱਜ ਬੀਮ
ਲੇਬਰ ਹੋ ਰਹੇ ਆ
ਬੰਦੇ ਘਰੇ ਹੀ ਰੱਖੇ ਆ ਕਿ ਸਮੋਸੇ ਖਾ ਲਓ, ਜਾਣਾ ਨਹੀਂ ਕਿਤੇ। ਤਿੰਨ ਤਿੰਨ ਸਮੋਸੇ ਲਿਆਤੇ।
ਵੀ ਟਾਈਮ ਨਹੀਂ ਖਰਾਬ ਕਰਨਾ ਕਿਤੇ ਦਾ।
ਆ ਨਾ ਫਿਰ ਹਨੇਰਾ ਨਾ ਹੋਵੇ, ਫਿਰ ਹਨੇਰੇ 'ਚ ਕੰਮ ਵਧੀਆ ਨਹੀਂ ਹੁੰਦਾ। ਦਿਨੇ ਦਿਨੇ ਹੋਵੇ ਕੰਮ ਵਧੀਆ, ਨਾਲੇ ਬੰਦਾ ਟਾਈਮ ਨਾਲ ਘਰ ਪਹੁੰਚ ਜਾਂਦਾ।
ਸਹੀ ਗੱਲ ਆ।
ਪੂਰੀ ਸਮੋਸੇ ਲਿਆ ਕੇ ਬੰਦੇ ਖੁਸ਼ ਕਰਤੇ, ਫਿਰ ਨਾਲੇ ਕੰਮ ਵਧੀਆ ਕਰੀ ਜਾਂਦੇ।
ਮੋਟਰ ਦਾ ਪਾਣੀ ਵੀ ਧਾਰਾ ਪੂਰਾ ਛੱਡ ਗਿਆ।
ਰਾਤ ਹਨੇਰੀ ਨੇ ਵੀ ਫੱਟੇ ਚੱਕੇ, ਹਨੇਰੀ ਨੇ।
ਹਾਂ, ਆਹੋ, ਰਾਤ ਤੁਸੀਂ ਹਨੇਰੇ ਹੋਏ ਉਹ ਘਰੇ ਆਏ।
ਹਾਂਜੀ,
ਹਾਂਜੀ।
ਜਿਹੜੀ ਪੈਡਾਂ ਬੈਠਾਂ ਪਈਆਂ ਦੀਆਂ ਹਨੇਰੀ ਨੇ ਉਹ ਵੀ ਚੱਕ ਚੱਕ ਮਾਰੀਆਂ।
ਹਾਂ ਹਾਂ, ਅੱਛਾ, ਹਨੇਰੀ ਨੇ ਹਨੇਰੀ।
ਦੇਖ ਲੈ।
ਹਾਂ,
ਹਾਂ ਹਾਂ, ਹਨੇਰੀ ਨੇ ਕਿਹੜੇ ਹਿਸਾਬ ਨਾਲ ਹੋਣੀ।
ਹਨੇਰੀ ਹੈ ਆਈ ਹੈ 2 ਵਜੇ,
ਦੋ ਬਹੁਤ ਸੁੱਤੇ ਟਾਈਮ ਆਈ ਆ।
ਮੈਂ ਉੱਠਿਆ ਵਾ ਤਾਂ ਜਦ ਹਨੇਰੀ ਆਈ ਕੁਦਰਤੀ।
ਅੱਛਾ ਜੀ।
ਚਲੋ ਊਂ ਉੱਠਦੇ ਨਹੀਂ ਹੈਗੇ, ਉੱਠਿਆ ਵਾ ਤਾਂ ਮੈਂ।
ਹਾਂਜੀ ਹਾਂਜੀ। ਸਾਡੇ ਤਾਂ ਪੱਲਣਾ ਪਾ ਵੱਜਦੀ ਤੀ ਹਵਾ, ਪਿੱਛੇ ਦੇ ਹਵਾ ਆ ਕੇ ਮੂਹਰੇ ਆ ਕੇ ਪਟਾਕਾ ਵੱਜਦਾ ਤਾ ਉਹਦੇ, ਠਾਹ ਦੇਈ ਹਵਾ।
ਲੈ ਇੰਨੀ ਕੁ ਗੱਲ ਸੀ ਸਾਰੀ।
ਹੋ ਗਿਆ ਹੈ ਸਾਫ।
ਇਹ ਤੇ ਹੋ ਗਿਆ। ਲੈ ਹੁਣ ਮੈਂ ਟਰੈਕਟਰ ਦਾ ਮੋਟਰ ਕਰ ਲਈ। ਲੈ ਬਾਈ, ਹੋ ਗਿਆ ਕੰਮ ਨਿਬੜਿਆ।
ਨਿਬੜਿਆ, ਬਲ ਪੈ ਗਿਆ। ਉਹ ਰੋੜੀ ਫਸੀ ਵੀ ਇੱਕ,
ਲਾ ਭਾਈ, ਹੋ ਗਿਆ ਕੰਮ।
ਇਹ ਵੀ ਠੰਡਾ ਹੋ ਗਿਆ।
ਬਈ ਇਹ ਤਾਂ ਠੰਡਾ ਹੀ ਆ, ਇਹਨਾਂ ਕਿਆ ਕਰਨਾ।
ਚਲੋ ਵੀ ਟਰਾਲਾ ਐਨ।
ਲੋ ਬਾਈ, ਟਰਾਲਾ ਧੋਣ ਤੋਂ ਬਾਅਦ ਪਹੁੰਚ ਗਏ ਆਲੂ ਸਟੋਰ। ਬੀਜ ਪਿਆ ਬਾਈ ਸਾਰਾ ਹੀ। ਰਾਸਣ ਜਿਹੜਾ ਉਹ ਤਾਂ ਲੰਘ ਗਿਆ, ਜਿਹੜਾ ਖਾਣ ਵਾਲਾ ਆਲੂ ਹੁੰਦਾ ਮੋਟਾ, ਕੋਈ ਕੋਈ ਟੋਟਾ ਦੇਖਣ ਨੂੰ ਮਿਲਦਾ ਉਹਦਾ। ਆਹ ਦੇਖੋ ਜਿੱਕਣਾ ਪਿਆ ਬਾਈ, ਆਹ ਮੋਟੇ ਦਾ, ਬਾਕੀ ਸਾਰਾ ਟੋਟਲੀ ਬੀਜ। ਠੰਡਕ ਠਾਰ ਅੰਦਰ ਬਾਈ। ਆ ਬਾਈ ਦਾਲਾਂ ਦੂਲਾਂ ਪਈਆਂ ਲਾ ਲਿਆਂਦੀਆਂ, ਉਹ ਦੇਖੋ ਸਾਰੀਆਂ। ਬਾਕੀ ਟਰੈਕਟਰ ਬਾਹਰ ਖੜਾ, ਟਾਈਮ ਲੱਗ ਗਿਆ ਕਾਫੀ ਵੀ ਭੀੜੇ ਬਹੁਤ ਅੱਜ, ਸੋ ਇਸ ਕਰਕੇ ਨੰਬਰ ਚੌਥਾ ਦਾ ਤਿੰਨ ਟਰੈਕਟਰ ਪਹਿਲਾਂ ਦੋ ਨਿਕਲ ਚੁੱਕੇ, ਤੀਆ ਲੱਗਿਆ ਵਾ। ਆਹ ਲਓ, ਆਹ ਲਓ ਬਾਈ, ਤੀਆ ਲੱਗਿਆ ਵਾ, ਦੋ ਪਹਿਲਾਂ ਲੰਘ ਗਏ, ਚੌਥਾ ਨੰਬਰ ਆਪਣਾ, ਪੰਜਵਾਂ ਉਹ ਬਾਹਰ ਇੱਕ ਖੜਾ, ਇੱਕ ਆਹ ਗੱਡੀ ਆਈ ਖੜੀ ਹੈ ਬਾਈ। ਮਾੜੇ ਮੋਟੇ ਵਿੱਚ ਮੋਟਰਸਾਈਕਲਾਂ ਵਾਲੇ ਜਿਹੜੇ ਬੰਦੇ ਉਹ ਤਾਂ ਆਉਂਦੇ ਜਾਂਦੇ ਜਾਈ ਜਾਂਦੇ ਆ। ਤੇ ਬਾਕੀ ਚਲੋ ਚੱਲੀ ਜਾਂਦਾ ਕੰਮ। ਤੇ ਉਹ ਖੜਾ ਬਾਈ ਨਿਊ ਹਾਲੈਂਡ, ਆਹ ਦੇਖੋ, ਤੇ ਆਪਣੇ ਵਾਲਾ ਮਹਿੰਦਰਾ। ਅੰਦਰ ਨਜ਼ਾਰਾ ਬਾਈ, ਠੰਡਕ ਠਾਰ। ਇੱਥੇ ਵੀ ਬਾਈ ਜੀਰੀ ਵੱਢ ਕੇ ਇਹਨਾਂ ਨੇ ਵੀ ਆਪਣੀ ਘਰੇ ਰੱਖੀ ਵੀ ਆ। ਦੇਖ ਲਓ, ਮੰਡੀਆਂ ਬੰਦ ਆ, ਪੱਕ ਜਾਂਦੀ ਹੈ, ਸੋ ਇਸ ਕਰਕੇ ਆਪਣੀ ਬਾਈ ਕਹਿੰਦੇ ਕੱਲ੍ਹ ਆਪਣੀ ਜੀਰੀ ਵਢਾਈ ਆ ਅਸੀਂ ਬਾਸਮਤੀ। ਤੇ ਚਲ ਆਹ ਠੀਕ ਆ ਬਾਈ ਸਿਸਟਮ, ਛਤਰੀ ਦੇ ਵਿੱਚ ਮੂਹਰੇ ਟੂਲ ਲਾਇਆ ਵਾ, ਉਹ ਦੇਖੋ ਸੀਸਾ ਟੂਲ। ਤੇ ਬਾਕੀ ਉਰੇ ਦਾ ਵਾਸ਼ਨਾ ਆਲੂ ਦੀ ਆਉਂਦੀ ਆ। ਪਿਆ ਕੁਛ ਬੀਜ ਅੰਦਰ ਜੇ ਖੜਦੇ ਆ ਜਾ ਕੇ ਠੰਡੋ ਠਾਰ। ਤੇ ਆ ਬਾਈ ਟਰਾਲੇ ਨੂੰ ਫਾਈਬਰ ਉਹ ਲਾਈ ਵੀ ਫਾਈਬਰ, ਆਹ ਦੇਖੋ, ਇਹ ਵੀ ਠੀਕ ਆ ਸਿਸਟਮ, ਪਰ ਆਹੀ ਆ ਵੀ ਸੱਟ ਵੱਜੇ ਤੇ ਖਰਾਬ ਹੁੰਦੀ ਆ ਇਹ ਬਸ। ਤੇ ਬਾਕੀ ਉੱਪਰ ਤੇ ਆ ਰਿਹਾ ਦੂਏ ਨੰਬਰ ਤੇ, ਆਹ ਦੇਖੋ ਬਾਈ, ਆਹ ਲਓ, ਉਹ ਬਾਈ ਉੱਪਰ ਤੱਕ ਜਾਂਦੀਆਂ ਪੌੜੀਆਂ ਕਾਫੀ। ਤੇ ਆਹ ਪਿਆ ਬਾਈ ਉਹ ਕਿਆ ਕਹਿੰਦੇ ਹੁੰਦੇ ਆ, ਹੁਣ ਦਿਮਾਗ 'ਚ ਨਹੀਂ ਆ ਰਿਹਾ, ਸੈਪ ਆ ਰਿਹਾ ਯਸ ਜਿਹੜੀ ਬਾਈ ਹੁਣ ਦਿਮਾਗ 'ਚ ਨਹੀਂ ਆ ਰਿਹਾ। ਦੇਖ ਲਓ, ਜਿਹੜੀ ਅੰਗੂਰ ਦੀ ਬਣਦੀ ਆ ਵੀ ਨਾਲੇ ਖਾਈ ਦਾਖਾਂ, ਉਹ ਆ ਬਾਈ ਇਹ ਦਾਖਾਂ। ਤੇ ਆਹ ਪਏ ਬਾਈ ਚਿੱਟੇ ਚਣੇ। ਬਾਕੀ ਚਲੋ ਚੱਲੀ ਜਾਂਦਾ ਕੰਮ। ਲੋ ਬਾਈ, ਲੱਦ ਹੋ ਗਏ ਆਲੂ ਤੇ ਪਾਉਂਦਾ ਝੋਟਾ ਬਾਗੀਆਂ।
ਲੋ ਬਾਈ, ਹਨੇਰਾ ਹੋ ਗਿਆ, ਪਹੁੰਚ ਗਿਆ ਅਨਾਜ ਮੰਡੀ, ਲੈ ਕੇ ਆਪਣਾ ਸਮਾਨ, ਥੋੜ੍ਹੇ ਸਾਫ਼ ਕਰੇ ਕੱਟੇ। ਤੇ ਆ ਲੋ ਬਾਈ, ਸਬਜ਼ੀਆਂ ਵੀ ਪਹੁੰਚ ਚੁੱਕੀਆਂ ਸਾਰੀਆਂ ਇੱਧਰ। ਤੇ ਬਾਈ ਸਾਹਮਣੇ ਉਹ ਦੂਈ ਆ ਗਈ ਮੰਡੀ, ਇਹ ਆਹ ਦੇਖੋ ਜੀਰੀ ਵਾਲੀ ਬਾਈ, ਗਰਦਾ ਹੀ ਗਰਦਾ, ਸਾਰੀ ਜੀਰੀ ਢੱਕੀ ਪਈ ਆ। ਤੇ ਆਹ ਆ ਗਈ ਬਾਈ ਸਬਜ਼ੀ ਬਾਈ। ਤੇ ਆਪਣਾ ਟਰੈਕਟਰ ਆ ਕੇ ਖੜ ਗਿਆ ਤਾ, ਆ ਲੱਗਿਆ ਉਤਰਨ। ਪਿੱਛੇ ਵੀ ਬਾਈ ਜੀਰੀ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਇੱਧਰ ਫਰੂਟ ਵੀ ਪਿਆ ਏ। ਚਲੋ ਚਲੋ, ਬੰਦੇ ਆਪਣੀ ਤਾਰ ਰਹੇ ਆ, ਇਹਨਾਂ ਕਨੀ ਬਾਅਦ ਚ। ਸਾਰੀ ਜੀਰੀ ਬਾਈ ਢੱਕ ਹੋਈ ਪਈ ਪਿੱਛੇ। ਆ ਬਾਈ ਪਿਆ ਫਰੂਟ ਸਾਰਾ, ਦੇਖੋ ਟੋਟਲੀ। ਇੱਧਰ ਚੱਲਦੇ ਆ, ਗਰਦਾ ਹੀ ਗਰਦਾ ਹੋਇਆ ਪਿਆ ਪਿੱਛੇ। ਇਹ ਦੇਖੋ ਪੱਖਾ ਲੱਗਿਆ ਹੋਇਆ ਬਾਈ ਉਹ ਸਾਹਮਣੇ। ਇੱਧਰ ਵੀ ਗਰਦਾ, ਉੱਧਰ ਵੀ ਗਰਦਾ। ਗੱਬੇ ਦੂਈ ਮੰਡੀ ਬਾਈ ਰਾਸ਼ਨ ਵਾਲੀ। ਇਹ ਤਾਂ ਚਲੋ ਉਹ ਵੀ ਰਾਸ਼ਨ ਆ, ਪਰ ਉਹ ਆ ਵੀ ਕਣਕ ਧਾਨ ਮੰਡੀ ਸਾਹਮਣੇ ਬਾਈ ਆ ਜਾਂਦੀ ਆ। ਟਰਾਲੇ ਦੇ ਕੋਲ ਖੜ ਕੇ ਫਿਰ ਪਤਾ ਲੱਗੀ ਜਾਂਦਾ ਵੀ ਕਿੰਨੀਆਂ ਬੋਰੀਆਂ ਤਾਰਤੀਆਂ। ਆ ਵੀ ਬਾਈ ਆਲੂ ਪਏ ਕਿਸੇ ਦੇ, ਆ ਵੀ ਆਹ ਪਿਆਜ਼ ਪਏ ਬਾਈ। ਦੇਖੋ ਉਰੇ ਤੇ ਕੱਢ ਕੇ ਤੇ ਐਂ ਪਿਆਜ਼ ਚੈੱਕ ਕਰਾ ਦਿੰਦੇ ਆ ਬਾਈ ਆੜ੍ਹਤੀ। ਆ ਲਓ, ਜਿਹਨੇ ਲੈਣਾ ਹੈ, ਕੱਟਾ ਇੱਕ ਪਾੜਿਆ ਵਾ, ਇੱਕਣਾ ਹੀ ਆਲੂਆਂ ਦਾ ਪਾੜ ਦੇਣਾ। ਆ ਬਾਈ ਆਲੂ ਆਪਣੇ। ਪੂਰਾ ਸਾਫ਼ ਹੈ ਬਾਈ ਮਾਲ ਸਾਰੇ ਦਾ ਸਾਰਾ। ਚਲੋ ਬਾਕੀ ਕੰਮ ਚੱਲ ਰਿਹਾ। ਉਹ ਟੈਂਪੂ ਆਇਆ ਵਾ, ਮੂਲੀ ਲੱਦੀ ਵੀ ਬਾਈ ਮੂਲੀ। ਹਾਂ, ਚਾਰਾਂ ਸਾਈਡ ਚੱਲ ਰਿਹਾ ਬਾਈ ਕੰਮ, ਬਾਕੀ ਉੱਧਰ ਜਾ ਕੇ ਦਿਖਾਉਂਦੇ ਜਾਂਦੇ ਹੋਏ। ਲੋ ਬਾਈ, ਸਭ ਨੇ ਆਪਣੀ ਆਪਣੀ ਢੇਰੀ ਢਕੀ ਪਈ ਆ ਢੇਰੀ। ਆ ਬਾਈ ਆਪਾਂ ਆਲੂ ਤਾਰ ਕੇ ਚੱਲੇ ਇੱਧਰ। ਤੇ ਹੁਣ ਆਹ ਦੇਖ ਲਓ, ਕਿਸੇ ਦੀ ਨਹੀਂ ਬਾਈ ਜੀਰੀ ਲੱਗ ਰਹੀ। ਆਹ ਦੇਖੋ, ਸਬਜ਼ੀਆਂ ਬਾਈ ਢਕੀਆਂ ਪਈਆਂ ਜੀ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ।
ਚਲੋ ਬਾਈ, ਬਾਕੀ ਅਸੀਂ ਤਾਂ ਕਹਿੰਦੇ ਹੜਤਾਲ ਖੁੱਲ ਜਵੇ। ਆ ਦੇਖੋ ਰਾਤ ਹਨੇਰੀ ਕਰਕੇ ਹੁਣ ਸਭ ਨੇ ਪੱਲੜ ਦੱਬ ਤੇ ਬਾਈ, ਉੜ ਗਏ ਹੁਣ। ਬਹੁਤ ਹਵਾ ਆਈ ਸੀ ਰਾਤ, ਪਰਸੋਂ ਰਾਤ ਜਾਣੀ। ਬਾਈ ਸੋਮਵਾਰ ਦਾ ਦਿਨ ਹੈ, ਮੁੜ ਕੇ ਬੰਦੇ ਦਾ ਇੱਧਰ ਪਹਿਲਾਂ ਮਿਲੋ। ਸਤਿ ਸ਼੍ਰੀ ਅਕਾਲ ਤਾਂ ਹੈਗੀ ਹੈ। ਤੇ ਬਾਈ ਐਤਵਾਰ ਤੋਂ ਬਾਅਦ ਸੋਮਵਾਰ ਨੂੰ ਜਾਣਾ ਸਕੂਲ ਔਖਾ ਅੜ ਜਾਂਦਾ। ਜਾਣਾ ਸਕੂਲ ਹੈਂ? ਜਾਣਾ ਨਹੀਂ? ਕਾਹਤੇ? ਗੱਡੀ ਅੜਦੀ ਆ, ਅੜਦੀ ਆ ਗੱਡੀ ਮੜੀ ਜੀ ਹੈਂ। ਲੋ ਬਾਈ, ਇੱਕ ਗੱਲਾਂ ਬ੍ਰੇਕ ਲੱਗਦੀ ਹੈ ਜਿਹੜੀ ਐਤਵਾਰ ਤੋਂ ਬਾਅਦ, ਛੁੱਟੀ ਤੋਂ ਬਾਅਦ ਬ੍ਰੇਕ ਲੱਗਦੀ ਹੈ ਨਾ। ਗੱਡੀ ਖੜੀ ਦੀ ਜਾਮ ਹੋ ਜਾਂਦੀਆਂ ਬ੍ਰੇਕਾਂ। ਹਾਂ ਆ ਦੇਖੋ ਹੈਂ, ਦੱਸ ਦੇ, ਜੀ ਨਹੀਂ ਕਰਦਾ ਜਾਣ ਨੂੰ? ਹੋ ਜੀ ਕਰਦਾ ਨਹੀਂ? ਮੈਂ ਕਿਆ ਕਰਾਂ ਯਾਰ ਦੱਸ, ਹੁਣ ਤਾਂ ਜਾਣਾ ਹੀ ਪੈਣਾ, ਠੀਕ ਨੀ? ਉਹ ਕੌਣ ਆ ਗਿਆ? ਉਹ ਦੇਖੀ ਹੈਂ, ਦੱਬ ਕੇ ਮਾਸੜ। ਅੱਛਾ, ਮਾਰ ਦੇ ਆ ਕੇ ਮਾਸੜ ਨੂੰ ਕਿ ਮੇਰਾ ਜਾਣ ਨੂੰ ਜੀ ਨਹੀਂ ਕਰਦਾ। ਕਹੀਂ ਮਾੜਾ ਜਿਹਾ ਕਿ ਸਕੂਲ ਜਾਣ ਨੂੰ ਜੀ ਨਹੀਂ ਕਰਦਾ। ਕਹੀਂ ਕਹੀਂ ਦੱਬ ਕੇ ਕਹਦੇ ਮਾੜਾ ਜਿਹਾ, ਠੀਕ ਨੀ? ਕਹਿੰਦਾ ਮੈਂ ਸਕੂਲ ਨਹੀਂ ਜਾਣਾ। ਅੜ ਆ ਲੈ ਬੈਗ ਲਾ ਕੇ ਰੱਖਤਾ ਮਾਸੜ ਕਰਕੇ ਇਹਨੇ ਤਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਾਣਾ ਨੀ ਸਕੂਲ?
ਐਤਵਾਰ ਲੰਘਿਆ ਕੱਲ।
ਜਾਣਾ ਨਹੀਂ ਮੈਂ ਦੱਸ ਕਿਆ ਕਹਿੰਦਾ, ਕਾ ਜਾਣਾ?
ਹਾਂ ਆ ਗਿਆ ਸਿੱਧੀ ਬੋਲੀ ਫਿਰ।
ਆ ਗਿਆ ਸਿੱਧੀ ਬੋਲੀ ਲੱਗ ਗਿਆ ਬੋਲਣ।
ਹਾਂ
ਬੁਲਾ ਲਈ ਬਸ ਫਿਰ।
ਲੈ ਫੜ।
ਹੈਂ, ਪੂਰੀ ਤੇ ਸਟਾਰਟ ਹੈ ਕੰਮ।
ਹੋਰ ਹੀ ਤੇ ਚੱਲਦਾ ਫਿਰ, ਅੱਜ ਲਾਲਚ ਦੇਣਾ ਪੈਂਦਾ ਏ। ਲਾਲਚੀ ਬਿੱਲੀ ਜਿਹੜੀ ਸਾਜਰੇ ਤੇ ਮਸੀਂ ਸਟਾਰਟ ਹੁੰਦੀ ਹੈ ਗੱਡੀ ਇੱਕ ਛੁੱਟੀ ਤੇ ਬਸ।
ਹੋਰ ਬੇਬੀ ਕੀ ਆਉਂਦੀ ਹੈ? ਉਹ ਬੋਲਦਾ ਨਾ ਤੈਨੂੰ।
ਦੱਸ ਦੇ। ਚਲੋ ਬਾਈ, ਚੱਲ ਰਿਹਾ ਕੰਮ। ਧੁੱਪ ਪੂਰੀ ਸਾਜਰੇ ਸਾਜਰੇ।
ਵਧੀਆ ਮੌਸਮ ਸਾਫ ਆ।
ਮੌਸਮ ਸਾਫ਼ ਹੋ ਗਿਆ ਨਾ।
ਮੌਸਮ ਸਾਫ ਹੈ। ਵੈਸੇ ਦੱਸੀ ਜਾਂਦੇ, ਕਹਿੰਦੇ 8 ਦੀ ਆ 9 ਦੀ ਰਾਤ ਨੂੰ ਅੱਜ ਦੀ ਹੁਣ ਗੱਲਾਂ ਕਰਦੇ ਤੇ ਕੋਈ ਪਤਾ ਨਹੀਂ ਕਿਹੜਾ ਕੋਈ ਨੈੱਟ 'ਤੇ ਪਾਉਂਦਾ ਹੋਣਾ ਬਾਈ, ਕਹਿੰਦੇ ਉਹਦੀ ਗੱਲ ਸੱਚੀ ਹੁੰਦੀ ਹੈ।
ਹੂੰ ਹੂੰ
ਬਾਕੀ ਦੇਖਦੇ ਆ।
ਚਲੋ।